ਤੇ ਲੋਕਾਂ ਨੂੰ ਆਏਂ ਸੀ ਵੀ ਖਨੀ ਅੰਦਰ ਹੋਣੇ ਆ ਚੋਰ, ਵੀ ਸ਼ਾਇਦ ਇਹ ਜਿਹੜਾ ਪਿੰਡ ਦਾ ਮੁੰਡਾ ਪੁਲਿਸ ਵਾਲਾ ਵੀ ਇਹ ਰੱਖਿਆ ਕਰਨ ਆਇਆ। ਲੋਕਾਂ ਨੂੰ ਨਹੀਂ ਪਤਾ ਸੀ ਵੀ ਚੋਰ ਹੀ ਇਹ ਪਿੰਡ ਦਾ ਮੁੰਡਾ ਤੇ ਐਸਐਚਓ ਨੇ। ਤੇ ਉਹ ਜਦੋਂ ਮੈਂ ਬਾਹਰ ਨਿਕਲਦੀ ਆ, ਮੈਨੂੰ ਮੈਂ ਵੇਖ ਲਿਆ ਵੀ ਮੁੰਡਾ ਬਾਹਰ ਗਿਆ ਉਹ। ਤੇ ਜਦੋਂ ਬਾਹਰ ਨਿਕਲੀਆਂ, ਬਾਹਰ ਖੋਲ੍ਹ ਕੇ ਫਿਰ ਮੈਂ ਦੱਸਿਆ ਵੀ ਇਹ ਚੋਰ ਹੋਰ ਕੋਈ ਨਹੀਂ, ਇਹ ਪੁਲਿਸ ਵਾਲੇ ਚੋਰ ਨੇ। ਤੇ ਅੱਜ ਅਸੀਂ ਇੱਥੇ ਧਰਨਾ ਲਾਇਆ ਨੂੰ ਸਾਨੂੰ ਦਸ ਦਿਨ ਹੋ ਗਏ ਆ। ਸਾਨੂੰ ਕਹਿੰਦੇ ਸੀ ਸੱਤ ਤਰੀਕ ਨੂੰ ਤੁਹਾਡਾ ਨਿਬੇੜਾ ਕਰ ਦਿਆਂਗੇ, ਰਾਜੀਨਾਮਾ ਹੋ ਜਾਊਗਾ ਸਾਰਾ, ਜਿਵੇਂ ਕਹੋਗੇ ਉਵੇਂ ਕਰਾਂਗੇ। ਹੁਣ ਜਦੋਂ ਸਾਡੇ ਕਮੇਟੀ ਵਾਲੇ ਅੰਦਰ ਗਏ ਆ, ਜਿਹੜਾ ਡੀਐਸਪੀ ਆ, ਉਹਨੇ ਨਿਬੇੜਾ ਤਾਂ ਕੀ ਕਰਨਾ ਸੀ, ਉਲਟਾ ਸਾਨੂੰ ਹੁਣ ਸਾਨੂੰ ਗਾਲਾਂ ਕੱਢਣ ਲੱਗ ਗਿਆ, ਬਹੁਤ ਪੁੱਠੀਆਂ ਸਿੱਧੀਆਂ ਗਾਲਾਂ ਕੱਢਦਾ। ਤੇ ਇਹ ਬਸ ਲੁੱਟਣ ਆਏ ਸੀ, ਇਹਨਾਂ ਨੂੰ ਆਏਂ ਸੀ ਮੁੰਡਾ ਬਾਹਰ ਆ, ਬੁੜੀ ਇਕੱਲੀ ਆ, ਬੁੜੀ ਕੋਲੇ ਪੈਸਾ ਹੋਊਗਾ, ਆਪਾਂ ਲੁੱਟ ਕੇ ਲੈ ਆਵਾਂਗੇ। ਇਹ ਲੁੱਟਣ ਦੇ ਮਾਮਲੇ 'ਚ ਆਏ ਆ। ਜਦੋਂ ਵੀ ਇਹਨਾਂ ਨੂੰ ਕੋਈ ਪੁੱਛਦਾ ਵੀ ਤੁਸੀਂ ਗਏ ਕੀ ਕਰਨਾ, ਇਹਨਾਂ ਕੋਲ ਕੋਈ ਸ਼ਬਦ ਨਹੀਂ ਹੈਗਾ ਵੀ ਅਸੀਂ ਕੀ ਕਰਨਾ ਗਾ।
ਕਿ ਜੀ ਚੌਵੀ ਤਰੀਕ ਨੂੰ ਸਾਨੂੰ ਇਹਨਾਂ ਨੇ ਇੱਕ ਵਜੇ ਫੋਨ ਕੀਤਾ ਵੀ ਇਹਨਾਂ ਦੇ ਘਰੇ ਕੋਈ ਗੁੰਡਾਗਰਦੀ ਕੀਤੀ ਹੈ ਪੁਲਿਸ ਮੁਲਾਜ਼ਮਾਂ ਨੇ। ਤਾਂ ਅਸੀਂ ਰਾਤ ਨੂੰ, ਮੰਨ ਲਓ ਔਰਤਾਂ ਕੋਲੇ ਕੋਈ ਸਾਧਨ ਨਹੀਂ ਹੁੰਦਾ ਕਿ ਆਪਾਂ ਨੂੰ ਪੁਲਿਸ ਤੇ ਕੀ ਆਸ ਹੁੰਦੀ ਆ। ਅਸੀਂ ਤਾਂ ਇਸ ਪੁਲਿਸ ਤੋਂ ਇਹੀ ਇਨਸਾਫ ਮੰਗਦੇ ਆ ਵੀ ਤੁਸੀਂ ਐਂ ਦੱਸੋ ਜੀ ਵੀ ਇਕੱਲੀ ਔਰਤ ਨੂੰ ਰਾਤ ਨੂੰ ਗਿਆਰਾਂ ਵਜੇ ਜਾ ਕੇ ਘੇਰਦੇ ਹੋ, ਕੋਈ ਨਾਲ ਚੌਕੀਦਾਰ ਜਾਂ ਕੋਈ ਸਰਪੰਚ ਤਾਂ ਚਾਹੀਦਾ ਹੀ ਹੈ ਨਾ। ਤੇ ਦੂਜੀ ਗੱਲ ਇਹ ਆ, ਜਿਵੇਂ ਕਿ ਸਾਡੇ ਆਗੂ ਗੱਲ ਕਰਨ ਵਾਸਤੇ ਗਏ ਸੀ ਤਾਂ ਅੱਗੋਂ ਡੀਐਸਪੀ ਨੇ ਗਾਲਾਂ ਦਿੱਤੀਆਂ।
ਅਸੀਂ ਗੱਲ ਸੁਣਨ ਦੇ ਲਈ ਅੰਦਰ ਗਏ ਆ। ਗੁਰਮੇਹਰ ਹੋਰਾਂ ਵਾਲੀ ਗੱਲ ਕਰਨ ਤਾਂ ਜੇ ਪਾਸੇ ਰਹਿ ਗਈ, ਇਹ ਆਉਂਦਾ ਵੀ ਉਹਨਾਂ ਨੂੰ ਅਸੀਂ ਯਾਰ ਲਾਈਨ ਹਾਜ਼ਰੀ ਕਰ ਸਕਦੇ ਹਾਂ, ਉਹਨਾਂ ਦੀ ਧੌਣ ਤਾਂ ਨਹੀਂ ਵੱਢ ਸਕਦੇ, ਗਾਲਾਂ ਕੱਢਣ ਲੱਗ ਜਾਂਦਾ। ਅਸੀਂ ਆਖਿਆ ਇਹ ਵਰਡਿੰਗ ਕਿਹੜੀ ਆ ਪਹਿਲਾਂ ਤਾਂ, ਵੀ ਗਾਲਾਂ ਵਾਲਾ ਮਾਮਲਾ ਕੀ ਬਣ ਗਿਆ, ਵੀ ਤੂੰ ਸਾਨੂੰ ਗਾਲਾਂ ਕੱਢਣ ਲਈ ਸੱਦਿਆ? ਆਖੇ ਤੁਹਾਡੇ ਤੇ ਪਰਚਾ ਬਣਦਾ, ਤੁਸੀਂ ਵੀ ਗੱਡੀ ਤਾਂ ਘੇਰੀ ਆ ਨਾ, ਤੇ ਤੁਹਾਡੇ ਤੇ ਪਰਚਾ ਵੀ ਫਿਰ ਬਰਾਬਰ ਹੀ ਬਣੂਗਾ। ਅਸੀਂ ਆਖਿਆ ਕੋਈ ਨਹੀਂ, ਜੋ ਸਾਡੇ ਤੇ ਬਣਦਾ ਕਰ ਦਿਓ, ਵੀ ਇੱਥੇ ਕਾਨੂੰਨ ਦੋ ਆ। ਉਹਨਾਂ ਦਾ ਕਾਨੂੰਨ ਜਿਹਨੇ ਹੱਥ ਚ ਲਿਆ ਆਂਦਾ, ਉਹ ਕੁੜੀ ਵੇਖ ਲਓ ਸਸਪੈਂਡ ਕਰਤੀ। ਮੈਂ ਫਿਰ ਜੇ ਕੁੜੀ ਸਸਪੈਂਡ ਕਰਤੀ ਉਹਨਾਂ ਨੇ, ਫਿਰ ਕਾਨੂੰਨ ਕੁੜੀ ਵਾਸਤੇ ਤੇ ਇੱਥੋਂ ਦੇ ਪ੍ਰਸ਼ਾਸਨ ਵਾਸਤੇ, ਗੁਰਮੇਹਰ ਵਾਸਤੇ ਜਾਂ ਡੀਐਸਪੀ ਵਾਸਤੇ ਕੋਈ ਹੋਰ ਆ।
ਕੀ ਇਹ ਕੁਰਸੀ ਤੇ ਬਹਿਣ ਦੇ ਕਾਬਲ ਹੈਗੇ ਆ ਜਿਹੜੇ ਆਮ ਇਹ ਗਾਲਾਂ ਕੱਢੀ ਜਾਂਦੇ ਆ? ਇੱਥੇ ਆਵਾਂ ਨੇ ਵੀ ਅਸੀਂ ਤਾਂ ਇਕੱਲੇ ਗੁਰਮੇਹਰ ਤੇ ਸੀਗੇ, ਅਸੀਂ ਆਨੇ ਇਹਦਾ ਤਾਂ ਰਵੱਈਆ ਉਦੋਂ ਵੀ ਮਾੜਾ ਵੀ ਜਦੋਂ ਇਹ ਜਥੇਬੰਦੀ ਦੇ ਆਗੂਆਂ ਨੂੰ ਗਾਲਾਂ ਕੱਢੀ ਜਾਂਦਾ।
ਅਸੀਂ ਇਹਨਾਂ ਨੂੰ ਗਾਲਾਂ ਦੁੱਪੜਾਂ ਦੇਣ ਵਾਲੇ ਲੋਕ ਨਹੀਂਗੇ, ਅਸੀਂ ਧੀਆਂ ਭੈਣਾਂ ਦੀ ਇੱਜ਼ਤ ਕਰਨ ਵਾਲੇ ਲੋਕ ਆ। ਅਸੀਂ ਇਹਨਾਂ ਨੂੰ ਕੰਧਾਂ ਟੱਪ ਕੇ ਧੀਆਂ ਭੈਣਾਂ ਦੇ ਥੱਪੜ ਮਾਰਨ ਵਾਲੇ ਲੋਕ ਨਹੀਂਗੇ। ਇਸ ਕਰਕੇ ਅਸੀਂ ਆਪਦੇ ਕੇਡਰ ਤੇ ਭਰੋਸਾ ਰੱਖਦੇ ਆ। ਇਹਨਾਂ ਨੂੰ ਆਪਦੀ ਵਰਦੀ ਦਾ ਭਰੋਸਾ ਹੋ ਸਕਦਾ, ਇਹਨਾਂ ਨੂੰ ਹੈਂਕੜ ਹੋ ਸਕਦੀ ਆ।
ਅਸੀਂ ਖੜ੍ਹਾ ਜੈਤੋ ਦੇ ਥਾਣੇ ਮੂਹਰੇ, ਜਾਣੀ ਕਿ ਭਾਰਤੀ ਕਿਸਾਨ ਯੂਨੀਅਨ ਬੀਕੇਯੂ ਬੀਕੇਯੂ ਉਗਰਾਹਾਂ ਵੱਲੋਂ ਜਾਣੀ ਕਿ ਧਰਨਾ ਲਾਇਆ ਹੋਇਆ। ਧਰਨਾ ਨੂੰ ਜਾਣੀ ਕਿ ਅੱਜ ਲੱਗੇ ਨੂੰ ਅੱਠ ਦਿਨ ਦਾ ਜਾਣੀ ਕਿ ਸਮਾਂ ਹੋ ਗਿਆ। ਧਰਨਾ ਕਿਉਂ ਲਾਇਆ ਤੇ ਕੀ ਕਾਰਨ ਹੈ? ਸਾਡੇ ਨਾਲ ਇੱਥੇ ਬੀਬੀਆਂ ਨੇ, ਜਾਣੀ ਕਿ ਉਗਰਾਹਾਂ ਦੀਆਂ ਆਗੂ ਨੇ, ਪੁੱਛਾਂਗੇ। ਅੱਜ ਤੁਹਾਡਾ ਜਾਣੀ ਕਿ ਅੱਠਵਾਂ ਦਿਨ ਹੋਏਗਾ ਧਰਨਾ ਲਾਏ ਨੂੰ ਜੈਤੋ ਦੇ ਥਾਣੇ ਅੱਗੇ, ਕਾਰਨ ਕੀ ਧਰਨਾ ਲੱਗਣ ਦਾ?
ਕਾਰਨ ਜੀ ਇਹ ਮ- ਜੈਤੋ ਦਾ ਐਸਐਚਓ ਤੇ ਦੋ ਉਹਦੇ ਬਾਡੀਗਾਰਡ ਆ, ਮੀਤਾ ਸਿੰਘ ਤੇ ਇੱਕ ਉਹਨਾਂ ਦਾ ਪ੍ਰਾਹੁਣਾ ਗਣੀ ਗੱਗੂ ਆ, ਕੀ ਉਹਦਾ ਨਾਂ, ਉਹਦਾ ਮੈਨੂੰ ਨਾਂ ਨਹੀਂ ਪਤਾ।
ਅੱਛਾ ਜੀ।
ਇਹ ਤਿੰਨੋਂ ਚੌਵੀ ਤਰੀਕ ਨੂੰ ਰਾਤ ਨੂੰ ਗਿਆਰਾਂ ਵਜੇ ਮੇਰੇ ਘਰੇ ਗਏ ਆ।
ਅੱਛਾ ਜੀ।
ਕੰਧਾਂ ਟੱਪ ਕੇ ਮੇਰੇ ਘਰੇ ਗਏ ਨੇ ਤੇ ਪਹਿਲਾਂ ਇਹਨਾਂ ਨੇ ਮੈਨੂੰ ਬਾਹਰ ਖੜਕਾਇਆ, ਕਿਹਾ ਬਾਹਰ ਖੋਲੋ, ਅਸੀਂ ਜੈਤੋ ਤੋਂ ਆਇਆ। ਮੈਂ ਬਾਹਰ ਨਹੀਂ ਖੋਲਿਆ। ਮੈਂ ਪੁੱਛਿਆ ਕੌਣ ਆ, ਕਹਿੰਦੇ ਜੈਤੋ ਤੋਂ ਆਇਆ। ਤੇ ਮੈਂ ਬਾਹਰ ਨਹੀਂ ਖੋਲਿਆ। ਮੈਂ ਅੰਦਰ ਜਾ ਕੇ ਅ, ਰਿਸ਼ਤੇਦਾਰਾਂ ਨੂੰ ਪਿੰਡ 'ਚ ਫੋਨ ਕਰਤਾ ਵੀ ਕੋਈ ਬੰਦੇ ਉੱਪਰੇ ਆ ਗਏ। ਇਹ ਮੁੜ ਕੇ ਕੰਧ ਟੱਪ ਕੇ ਅੰਦਰ ਗਏ ਆ। ਜਦੋਂ ਜਿਹੜਾ ਜਿਹੜਾ ਐਸਐਚਓ ਆ ਉਹ ਗੱਡੀ ਦੇ ਵਿੱਚ ਬੈਠਾ, ਨਾਲ ਦੀ ਨਾਲ ਬਾਹਰੋਂ ਬਾਹਰ ਨਾ ਦਿੰਦਾ ਕੌਣ ਆਉਂਦਾ ਕੌਣ ਜਾਂਦਾ। ਉਹ ਜਿਹੜਾ ਜੱਗੂ ਆ ਤੇ ਪਿੰਡ ਦਾ ਮੀਤਾ, ਇਹ ਅੰਦਰ ਜਾਂਦੇ ਆ ਤੇ ਜੱਗੂ ਵਿਹੜੇ 'ਚ ਦੱਸਦਾ, ਸਾਰੀ ਬਾਹਰ ਨਾ ਦਿੰਦਾ, ਤੇ ਮੀਤਾ ਜਿਹੜਾ ਸਾਡੇ ਪਿੰਡ ਦਾ ਹੀ ਮੁੰਡਾ ਹੈ, ਤੇ ਉਹ ਜਾ ਕੇ ਅੰਦਰ ਅ, ਢ- ਸਾਰੇ ਗੇਟ ਭੰਨ ਕੇ ਲੋਬੀ ਦੇ ਅੰਦਰ ਵੜਿਆ ਗਾ। ਅੰਦਰ ਵੜ ਕੇ ਉਹਨੇ ਸਾਡੇ ਸਾਰੇ ਕੁੰਡੀਆਂ ਪੱਟ ਕੇ ਅੰਦਰ ਗਿਆ। ਜਦੋਂ ਅੰਦਰ ਗਿਆ ਮੈਨੂੰ ਪਤਾ ਲੱਗਿਆ ਵੀ ਬੰਦਾ ਅੰਦਰ ਆ ਗਿਆ। ਮੈਂ ਉਦੋਂ ਗਾਹਾਂ ਪੇਟੀਆਂ ਵਾਲੇ ਅੰਦਰ ਵੜ ਗਈ। ਉਹ ਜਦੋਂ ਗਾਹਾਂ ਗਿਆ, ਉਹ ਵਿਹੜੇ ਅੰਦਰ ਲੋਬੀ 'ਚ ਜਾ ਕੇ ਕਹਿੰਦਾ ਅਖੇ ਐਸਐਚਓ ਨਾਲ ਉਹਦੀ ਗੱਲ ਚੱਲੀ ਜਾਂਦੀ ਆ, ਫੋਨ ਤੇ ਗੱਲ ਕਰਦਾ। ਉੱਥੇ ਜਾ ਕੇ ਕਹਿੰਦਾ ਇੱਥੇ ਤਾਂ ਕੋਈ ਵੀ ਨਹੀਂ। ਉਹ ਕਹਿੰਦਾ ਆਖੇ ਵੀ ਗਾਹਾਂ ਵੇਖ। ਉਹ ਫਿਰ ਗਾਹਾਂ ਬੈੱਡਰੂਮ 'ਚ ਵੜਦਾ, ਉੱਥੇ ਜਾ ਕੇ ਕਹਿੰਦਾ ਇੱਥੇ ਤਾਂ ਕੋਈ ਵੀ ਹੈ ਨਹੀਂ। ਉਹ ਕਹਿੰਦਾ ਗਾਹਾਂ ਹੋਰ ਵੇਖ। ਤੇ ਉਹ ਮੈਂ ਸਾਰਾ ਸੁਣੀ ਜਾਂਦੀ ਆ। ਮੈਂ ਦੂਜੇ ਹੋਰ ਕਮਰੇ ਦੇ ਵਿੱਚ ਆ, ਅੰਦਰੋਂ ਮੇਰੇ ਕੁੰਡੀ ਲਾਈ ਹੋਈ ਆ। ਮੇਰੇ ਕੋਲ ਇੱਕ ਕੁੜੀ ਆ, ਰਮਦਾਸੀਆਂ ਸਿੱਖਾਂ ਦੀ ਕੁੜੀ ਆ, ਮੇਰੇ ਕੋਲੇ ਪੈਂਦੀ ਆ। ਜਿਉਂ ਮੇਰੇ ਬੱਚੇ ਬਾਹਰ ਗਏ ਆ, ਸਾਲ ਹੋ ਗਿਆ ਮੇਰੇ ਮੁੰਡੇ ਨੂੰ ਬਾਹਰ ਗਏ ਨੂੰ ਤੇ ਨੂੰਹ ਗਈ ਨੂੰ ਵੀ ਦੋ ਕੁ ਮਹੀਨੇ ਹੋ ਗਏ, ਤੇ ਮੈਂ ਇਕੱਲੀ ਰਹਿੰਦੀ ਕਰਕੇ ਕੁੜੀ ਨੂੰ ਕੋਲੇ ਪਾ ਲੈਂਦੀ ਆ।
ਅੱਛਾ। ਜੀ।
ਜਦੋਂ ਮੇਰਾ ਜਦੋਂ ਉਹਨੇ ਐਂ ਕਿਹਾ ਵੀ ਬੈੱਡਰੂਮ 'ਚ ਜਾ ਕੇ ਵੀ ਕਿਹਾ ਵੀ ਇੱਥੇ ਤਾਂ ਕੋਈ ਨਹੀਂ, ਉਦੋਂ ਨੂੰ ਮੇਰੇ ਫੋਨ ਦੀ ਬੈਲ ਵੱਜ ਜਾਂਦੀ ਆ। ਫੋਨ ਦੀ ਬੈਲ ਵੱਜ, ਉਹ ਪਿੰਡ 'ਚ ਹੀ ਮੁੰਡੇ ਨੇ, ਉਹ ਮੈਨੂੰ ਕਹਿੰਦੇ ਵੀ ਆਂਟੀ ਅਸੀਂ ਬਾਹਰ ਆ ਗਏ ਆ, ਵੀ ਤੂੰ ਹੁਣ ਡਰੀ ਨਾ, ਅਸੀਂ ਬੀਹੀ 'ਚ ਆ ਗਏ। ਮੈਂ ਆਖਿਆ ਤੁਸੀਂ ਬੀਹੀ 'ਚ ਆ ਗਏ, ਉਹ ਬੰਦੇ ਅੰਦਰ ਵੜੇ ਫਿਰਦੇ ਆ ਵੀ ਕਮਰੇ ਸਾਰੇ ਬ- ਗੇਟ ਭੰਨੀ ਜਾਂਦੇ ਆ। ਤੇ ਫਿਰ ਉਹ ਜਦੋਂ ਉਦੋਂ ਨੂੰ ਐਸਐਚਓ ਆ ਜਿਹੜਾ, ਉਹਨੇ ਫੋਨ ਕਰਤਾ। ਉਹ ਫੋਨ ਕਰਕੇ ਮੀਤੇ ਨੂੰ ਕਹਿੰਦਾ ਵੀ ਬਹੁਤ ਬਾਹਰ ਇਕੱਠ ਹੋ ਗਿਆ ਤੇ ਤੂੰ ਭੱਜਿਆ। ਇਹਨੇ ਜਦੋਂ ਮੇਰੇ ਕਮਰੇ 'ਚ ਵੜਦਾ ਇਹ, ਜਦੋਂ ਮੇਰੇ ਫੋਨ ਦੀ ਬੈਲ ਵੱਜਦੀ ਸੁਣਦੀ ਆ, ਮੀਤੇ ਨੇ ਮੇਰੇ ਕਮਰੇ, ਜਿਹੜੇ ਕਮਰੇ 'ਚ ਮੈਂ ਆ, ਉਹਦੇ ਵੀ ਲੱਤ ਮਾਰ ਕੇ ਕਮਰੇ ਦੀ ਕੁੰਡੀ ਪੱਟੀ ਆ। ਤਾਂ ਮੈਂ ਬਹੁਤ ਘਬਰਾਈ ਸੀ, ਇਕੱਲੀ ਸੀ, ਇੱਕ ਮੈਂ ਬਜ਼ੁਰਗ ਆ, ਮੈਂ ਬਿਮਾਰ ਰਹਿੰਦੀ ਆ। ਉਹਨਾਂ ਜਦੋਂ ਮੇਰੀ ਮੈਂ ਇੱਕੋ ਹੀ ਕੁੰਡੀ ਲਾਈ, ਇੱਕ ਤਾਂ ਮੈਂ ਲਾਉਣੀ ਭੁੱਲ ਗਈ ਕਾਹਲੀ ਕਾਹਲੀ ਚ। ਮੈਨੂੰ ਐਂ ਸੀ ਇੱਥੇ ਤੱਕ ਥੋੜ੍ਹਾ ਆਊਗਾ, ਬਾਹਲਾ ਕਰੂ ਅਗਲਾ ਵਿਹੜੇ ਚ ਆ ਜਾਊਗਾ। ਤੇ ਉਹ ਮੇਰੇ ਕੁੰਡੀ ਪੱਟੀ ਗਈ। ਇਹਨੇ ਅੰਦਰ ਵੜਦੇ ਸਾਰ ਮੇਰੇ ਫੜ ਕੇ ਗੁੱਤ ਤੋਂ ਇਹਨੇ ਮੇਰੇ ਥੱਪੜ ਮਾਰਿਆ ਮੀਤੇ ਨੇ, ਜਿਹੜਾ ਪਿੰਡ ਦਾ। ਉਦੋਂ ਬਾਅਦ ਨੂੰ ਐਸਐਚਓ ਦਾ ਫੋਨ ਆ ਜਾਂਦਾ ਵੀ ਬਾਹਰ ਬਹੁਤ ਇਕੱਠ ਹੋ ਜਾਂਦਾ। ਉਹ ਇੱਕਦਮ ਬਾਹਰ ਭੱਜਿਆ ਆਉਂਦਾ, ਬਾਹਰ ਆ ਕੇ ਕੰਧ ਟੱਪ ਕੇ ਬਾਹਰ ਆ ਜਾਂਦਾ। ਬਾਹਰ ਸਾਰੇ ਲੋਕ ਦੇਖਦੇ ਆ ਤੇ ਲੋਕਾਂ ਨੂੰ ਐਂ ਸੀ ਵੀ ਖਨੀ ਅੰਦਰ ਹੋਣੇ ਆ ਚੋਰ, ਵੀ ਸ਼ਾਇਦ ਇਹ ਜਿਹੜਾ ਪਿੰਡ ਦਾ ਮੁੰਡਾ ਪੁਲਿਸ ਵਾਲਾ ਵੀ ਇਹ ਰੱਖਿਆ ਕਰਨ ਆਇਆ। ਲੋਕਾਂ ਨੂੰ ਨਹੀਂ ਪਤਾ ਸੀ ਵੀ ਚੋਰ ਹੀ ਇਹ ਪਿੰਡ ਦਾ ਮੁੰਡਾ ਤੇ ਐਸਐਚਓ ਨੇ। ਤੇ ਉਹ ਜਦੋਂ ਮੈਂ ਬਾਹਰ ਨਿਕਲਦੀ ਆ, ਮੈਨੂੰ ਮੈਂ ਵੇਖ ਲਿਆ ਵੀ ਮੁੰਡਾ ਬਾਹਰ ਗਿਆ ਉਹ। ਤੇ ਜਦੋਂ ਬਾਹਰ ਨਿਕਲੀਆਂ, ਬਾਹਰ ਖੋਲ ਕੇ ਫਿਰ ਮੈਂ ਦੱਸਿਆ ਵੀ ਇਹ ਚੋਰ ਹੋਰ ਕੋਈ ਨਹੀਂ, ਇਹ ਪੁਲਿਸ ਵਾਲੇ ਚੋਰ ਨੇ, ਇਹੀ ਅੰਦਰ ਆਏ ਆ। ਫਿਰ ਉਸ ਤੋਂ ਬਾਅਦ ਬਹੁਤ ਰੌਲਾ ਪੈ ਗਿਆ, ਫਿਰ ਕਿਸਾਨ ਯੂਨੀਅਨ ਵਾਲੇ ਇਕੱਠੇ ਹੋ ਗਏ।
ਤੇ ਅੱਜ ਅਸੀਂ ਇੱਥੇ ਧਰਨਾ ਲਾਇਆ ਨੂੰ ਸਾਨੂੰ ਦਸ ਦਿਨ ਹੋ ਗਏ ਆ। ਸਾਨੂੰ ਕਹਿੰਦੇ ਸੀ ਸੱਤ ਤਰੀਕ ਨੂੰ ਤੁਹਾਡਾ ਨਿਬੇੜਾ ਕਰ ਦਿਆਂਗੇ, ਰਾਜੀਨਾਮਾ ਹੋ ਜਾਊਗਾ ਸਾਰਾ, ਜਿਵੇਂ ਕਹੋਗੇ ਉਵੇਂ ਕਰਾਂਗੇ। ਹੁਣ ਜਦੋਂ ਸਾਡੇ ਕਮੇਟੀ ਵਾਲੇ ਅੰਦਰ ਗਏ ਆ, ਜਿਹੜਾ ਡੀਐਸਪੀ ਆ, ਉਹਨੇ ਨਿਬੇੜਾ ਤਾਂ ਕੀ ਕਰਨਾ ਸੀ, ਉਲਟਾ ਸਾਨੂੰ ਹੁਣ ਸਾਨੂੰ ਗਾਲਾਂ ਕੱਢਣ ਲੱਗ ਗਿਆ, ਬਹੁਤ ਪੁੱਠੀਆਂ ਸਿੱਧੀਆਂ ਗਾਲਾਂ ਕੱਢਦਾ।
ਅੱਛਾ
ਸਾਡਾ ਕੋਈ ਨਿਬੇੜਾ ਨਹੀਂ ਕੀਤਾ ਉਹਨੇ।
ਜੀ। ਕੋਈ ਮੁੰਡੇ ਦਾ ਕੋਈ ਪਹਿਲਾਂ ਕੇਸ ਵਗੈਰਾ ਵੀ ਚੱਲਦਾ ਸੀ ਜਿਹੜਾ ਪੁਲਿਸ ਨੂੰ ਸ਼ੱਕ ਹੋਵੇ ਉਹਦੇ ਤੇ?
ਹਾਂਜੀ। ਨਹੀਂ ਜੀ, ਸਾਡਾ ਕੋਈ ਕੇਸ ਨਹੀਂ, ਸਾਡਾ ਕਿਸੇ ਨਾਲ ਕੋਈ ਕਿਸੇ ਤਰ੍ਹਾਂ ਦਾ ਵੀ ਰੌਲਾ ਨਹੀਂ ਗਾ, ਨਾ ਕੋਈ ਬੱਚਿਆਂ ਦਾ ਨਾ ਮੇਰਾ ਕੋਈ ਰੌਲਾ ਨਹੀਂ। ਤੇ ਇਹ ਬਸ ਲੁੱਟਣ ਆਏ ਸੀ, ਇਹਨਾਂ ਨੂੰ ਆਏਂ ਸੀ ਮੁੰਡਾ ਬਾਹਰ ਆ, ਬੁੜੀ ਇਕੱਲੀ ਆ, ਬੁੜੀ ਕੋਲੇ ਪੈਸਾ ਹੋਊਗਾ, ਆਪਾਂ ਲੁੱਟ ਕੇ ਲੈ ਆਵਾਂਗੇ। ਇਹ ਲੁੱਟਣ ਦੇ ਮਾਮਲੇ 'ਚ ਆਏ ਆ। ਜਦੋਂ ਵੀ ਇਹਨਾਂ ਨੂੰ ਕੋਈ ਪੁੱਛਦਾ ਵੀ ਤੁਸੀਂ ਗਏ ਕੀ ਕਰਨਾ, ਇਹਨਾਂ ਕੋਲ ਕੋਈ ਸ਼ਬਦ ਨਹੀਂ ਹੈਗਾ ਵੀ ਅਸੀਂ ਕੀ ਕਰਨ ਗਏ ਆ।
ਉਹ ਤਾਂ ਕਹਿੰਦੇ ਆ ਵੀ ਅਸੀਂ ਉਹਨਾਂ ਦੇ ਫਾਇਦੇ ਲਈ ਜਾਂਦੇ ਸੀ। ਜਦੋਂ ਗੋਲੀ ਚੱਲਦੀ ਆ ਕੋਟਕਪੂਰੇ, ਉੱਥੇ ਇੱਕ ਨੰਬਰ ਲਿਖਿਆ ਦੁਕਾਨ ਦੇ ਉੱਪਰ, ਜਦੋਂ ਨੰਬਰ ਵੇਖਦੇ ਤੇ ਅਸੀਂ ਉਹ ਬੰਦ ਆ ਰਿਹਾ, ਸਾਨੂੰ ਸ਼ੱਕ ਹੋਇਆ ਤੇ ਅਸੀਂ ਜਾਣੀ ਕਿ ਦਲਸੋਲੇ ਪਿੰਡ ਇਹਨਾਂ ਦੇ ਹੱਕ ਲਈ ਜਾ ਰਹੇ ਸੀ, ਤੁਹਾਡੇ ਫਾਇਦੇ ਲਈ ਜਾ ਰਹੇ ਸੀ।
ਨਹੀਂ ਜੀ, ਇਹ ਕਿੱਥੋਂ ਦਾ ਫਾਇਦਾ? ਚਾਰ ਸਾਲ ਹੋ ਗਏ ਉਹ ਦੁਕਾਨ ਬੰਦ ਕੀਤੀ ਨੂੰ, ਉਦੋਂ ਬਾਅਦ ਤਾਂ ਤਿੰਨ ਵਾਰੀ ਕਿਰਾਏ ਤੋਂ ਉਹ ਦੁਕਾਨ ਚੜ੍ਹ ਗਈ ਆ। ਚਾਰ ਸਾਲ ਹੋ ਗਏ ਬੰਦ ਹੋਈ ਹੈ ਦੁਕਾਨ, ਉਦੋਂ ਬਾਅਦ ਤਾਂ ਮੇਰੇ ਮੁੰਡੇ ਨੇ ਸੈਂਟਰ ਖੋਲ੍ਹਿਆ।
ਉਹ ਉਹ ਦੁਕਾਨ ਤੁਹਾਡਾ ਮੁੰਡਾ ਹੀ ਕਰਦਾ ਸੀ ਪਹਿਲਾਂ?
ਪਹਿਲਾਂ ਕਰਦਾ ਸੀ, ਉਦੋਂ ਤਿੰਨ ਵਾਰੀ ਤਾਂ ਹੋਰ ਤਿੰਨ ਥਾਈਂ, ਉਦੋਂ ਬਾਅਦ ਤਾਂ ਕਿਰਾਏ ਤੋਂ ਦੁਕਾਨ ਚੜ੍ਹ ਗਈ। ਉਹ ਦੁਕਾਨ ਨਾਲ ਤਾਂ ਸਾਡਾ ਕੋਈ ਲੈਣ ਦੇਣ ਨਹੀਂ। ਜੇ ਉਹ ਗੋਲੀ ਚੱਲੀ ਆ ਤਿੰਨ ਵਜੇ ਚੱਲੀ ਆ, ਦਿਨ ਅੱਠ ਵਜੇ ਛਿਪਦਾ, ਉਦੋਂ ਪਹਿਲਾਂ ਆਉਂਦਾ। ਪਹਿਲਾਂ ਕਿ ਜੇ ਗੱਲ ਕਰਨੀ ਸੀ ਕੋਈ ਪਿੰਡ ਦਾ ਮੋਹਤਬਾਰ ਬੰਦਾ ਲਿਆਉਂਦਾ, ਸਾਰੀ ਗੱਲ ਕਰਦਾ, ਭਾਈ ਤੁਹਾਡੇ ਦੁਕਾਨ ਮੂਹਰੇ ਗੋਲੀ ਚੱਲੀ ਆ, ਆਹ ਰੌਲਾ, ਪਹਿਲਾਂ ਆ ਕੇ ਪੁੱਛਦਾ। ਇਹ ਕਿਸੇ ਪਿੰਡ ਦੇ ਮੋਹਤਬਾਰ ਬੰਦੇ ਨੂੰ ਲਿਆਉਂਦਾ। ਇਹ ਕਿਹੜਾ ਢੰਗ ਆ ਵੀ ਗਿਆਰਾਂ ਵਜੇ ਆਓ, ਕੰਧਾਂ ਟੱਪ ਕੇ ਜਨਾਨੀਆਂ ਦੇ ਥੱਪੜ ਮਾਰੋ, ਤੇ ਇਹ ਕੋਈ ਸਾਡੀ ਮਦਦ ਕਰਨ ਥੋੜ੍ਹੋ ਆਇਆ ਸੀ, ਲੁੱਟਣ ਆਇਆ ਸੀ।
ਜੀ
ਸਿੱਧਾ ਕਬੂਲ ਕਰੇ ਵੀ ਮੈਂ ਲੁੱਟਣ ਆਇਆ ਸੀ, ਸਿੱਧਾ ਕਹੇ।
ਜੀ
ਫਿਰ ਹੁਣ ਸ਼ਰਮ ਆਉਂਦੀ ਆ ਕਹਿੰਦੇ ਨੂੰ ਵੀ ਮੈਂ ਲੁੱਟਣ ਆਇਆ ਸੀ। ਇਹਨਾਂ ਨੂੰ ਤਨਖਾਹਾਂ ਨਾਲ ਸਬਰ ਨਹੀਂ ਆਇਆ, ਇਹ ਹੁਣ ਬਜ਼ੁਰਗਾਂ ਨੂੰ ਲੁੱਟ ਕੇ ਗੁਜ਼ਾਰਾ ਕਰਨਗੇ।
ਜੀ ਜੀ
ਗਾਹਾਂ ਇਹਨਾਂ ਦਾ ਸਾਰੇ ਡੀਐਸਪੀ ਸਾਰੇ ਇਹ ਮੀਤੇ ਦੇ ਹੱਕ 'ਚ ਹੀ ਬੋਲਦੇ ਆ, ਸਾਨੂੰ ਹੁਣ ਗਾਲਾਂ ਦਿੰਦੇ ਆ ਇਹ।
ਜੀ। ਕਿਵੇਂ ਤੁਸੀਂ, ਤੁਹਾਡਾ ਪਿੰਡ ਵੀ ਦਲ ਸਿੰਘ ਵਾਲੇ ਪਿੰਡ?
ਨਹੀਂ ਜੀ, ਮੈਂ ਬੜਾ ਭਾਈ ਕਿਤੋਂ ਮਨਜੀਤ ਕੌਰ।
ਜੀ।
ਹਾਂਜੀ, ਵੇਖੋ ਜਿਵੇਂ ਸਾਨੂੰ ਪਤਾ ਲੱਗਾ ਜੀ ਚੌਵੀ ਤਰੀਕ ਨੂੰ ਸਾਨੂੰ ਇਹਨਾਂ ਨੇ ਇੱਕ ਵਜੇ ਫੋਨ ਕੀਤਾ ਵੀ ਇਹਨਾਂ ਦੇ ਘਰੇ ਕੋਈ ਗੁੰਡਾਗਰਦੀ ਕੀਤੀ ਹੈ ਪੁਲਿਸ ਮੁਲਾਜ਼ਮਾਂ ਨੇ। ਤਾਂ ਅਸੀਂ ਰਾਤ ਨੂੰ ਮੰਨ ਲਓ ਔਰਤਾਂ ਕੋਲੇ ਕੋਈ ਸਾਧਨ ਨਹੀਂ ਹੁੰਦਾ ਕਿ ਆਪਾਂ ਨੂੰ ਪੁਲਿਸ ਤੇ ਕੀ ਆਸ ਹੁੰਦੀ ਆ। ਅਸੀਂ ਤਾਂ ਇਸ ਪੁਲਿਸ ਤੋਂ ਇਹੀ ਇਨਸਾਫ ਮੰਗਦੇ ਆ ਵੀ ਤੁਸੀਂ ਐਂ ਦੱਸੋ ਜੀ ਵੀ ਇਕੱਲੀ ਔਰਤ ਨੂੰ ਰਾਤ ਨੂੰ ਗਿਆਰਾਂ ਵਜੇ ਜਾ ਕੇ ਘੇਰਦੇ ਹੋ, ਕੋਈ ਨਾਲ ਚੌਕੀਦਾਰ ਜਾਂ ਕੋਈ ਸਰਪੰਚ ਤਾਂ ਚਾਹੀਦਾ ਹੀ ਹੈ ਨਾ।
ਹੂੰ
ਤੇ ਦੂਜੀ ਗੱਲ ਇਹ ਆ, ਜਿਵੇਂ ਕਿ ਸਾਡੇ ਆਗੂ ਗੱਲ ਕਰਨ ਵਾਸਤੇ ਗਏ ਸੀ ਤਾਂ ਅੱਗੋਂ ਡੀਐਸਪੀ ਨੇ ਗਾਲਾਂ ਦਿੱਤੀਆਂ ਵੀ ਤੁਸੀਂ ਕੀ ਕਰ ਲਓਗੇ, ਤੁਹਾਡੇ ਤੇ ਪਰਚਾ ਕਰਾਂਗੇ। ਉਹ ਤੁਹਾਨੂੰ ਵੀ ਪਤਾ ਨਿੱਤ ਦੇ ਤੁਸੀਂ ਸਾਡੇ ਨਾਲ ਵਿਚਰਨ ਵਾਲੇ ਹੋ ਵੀ ਅਸੀਂ ਕੀ ਕਰ ਸਕਦੇ ਹਾਂ।
ਜੀ।
ਹਾਂਜੀ,
ਜੇ ਤੱਕ ਇਨਸਾਫ ਨਹੀਂ ਮਿਲਦਾ ਫਿਰ ਕੀ ਬੀਬੀਆਂ ਤੇ ਜਿਹੜੇ ਕਿਸਾਨ ਆਗੂ ਆ ਇਹ ਡਟੇ ਰਹਿਣਗੇ?
ਹਾਂਜੀ।
ਹਾਂਜੀ, ਡਟ ਕੇ ਰਵਾਂਗੇ ਜੀ। ਜਿੰਨਾ ਚਿਰ ਕੋਈ ਇਨਸਾਫ ਨਹੀਂ ਮਿਲਦਾ ਸਾਡੀ ਭੈਣ ਨੂੰ ਤੇ ਓਨਾ ਚਿਰ ਅਸੀਂ ਡਟ ਕੇ ਇੱਥੇ ਧਰਨਾ ਲਾ ਕੇ, ਧਰਨਾ ਥਾਣੇ ਦਾ ਬਾਹਰ ਗੇਟ ਬੰਦ ਕਰਕੇ ਇੱਥੇ ਡਟ ਕੇ ਰਵਾਂਗੇ ਜੀ। ਅਸੀਂ ਮਾਫੀ ਮੰਗਵਾ ਕੇ ਫੇਰ ਧਰਨਾ ਬੰਦ ਕਰਾਂਗੇ, ਨਹੀਂ ਧਰਨਾ ਬੰਦ ਨਹੀਂ ਕਰਦੇ ਜੀ ਅਸੀਂ।
ਹੋਰ ਵੀ ਆਗੂ ਨੇ ਸਾਡੇ ਨਾਲ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਤੇ ਇੱਧਰ ਸ਼ਿੰਦਾ ਜੀ ਖੜੇ ਨੇ ਭਾਰਤ, ਜਾਣੀ ਕਿ ਪ੍ਰਧਾਨ ਜੀ, ਕੀ ਗੱਲਬਾਤ ਹੋਈ? ਤੁਸੀਂ ਅੰਦਰ ਜਾਂਦੇ ਆ, ਡਿਪਟੀ ਸਾਹਿਬ ਨਾਲ ਤੁਹਾਨੂੰ ਅੰਦਰ ਬੁਲਾਇਆ, ਤੁਸੀਂ ਨਾ ਇੱਧਰਲੇ ਪਾਸੇ ਆ ਜਾਓ, ਇੱਧਰ ਆ ਜਾਓ ਮਾੜਾ ਜਿਹਾ।
ਜਦੋਂ ਡਿਪਟੀ ਸਾਹਿਬ ਨੇ ਤੁਹਾਨੂੰ ਅੰਦਰ ਬੁਲਾਇਆ, ਕੀ ਗੱਲਬਾਤ ਹੁੰਦੀ ਹੈ ਤੁਹਾਡੀ?
ਡਿਪਟੀ ਸਾਨੂੰ ਸੱਦਾ ਦਿੰਦਾ ਸੀਆਈਡੀ ਰਾਹੀਂ ਵੀ ਕਮੇਟੀ ਸਾਡੇ ਨਾਲ ਗੱਲ ਕਰ ਲਿਆ ਕਿ ਸਾਡੀ ਗੱਲ ਸੁਣ ਲਵੇ। ਗੱਲ ਅਸੀਂ ਕਦੇ ਨਹੀਂ ਤੋੜੀ, ਗੱਲ ਅਸੀਂ ਸੁਣਦੇ ਹੁੰਨੇ ਆ। ਅਸੀਂ ਗੱਲ ਸੁਣਨ ਦੇ ਲਈ ਅੰਦਰ ਗਏ ਆ। ਉਹ ਗੁਰਮੇਹਰ ਹੋਰਾਂ ਵਾਲੀ ਗੱਲ ਕਰਨ ਤਾਂ ਜੇ ਪਾਸੇ ਰਹਿ ਗਈ, ਉਦੋਂ ਪਹਿਲਾਂ ਇਹ ਆਉਂਦਾ ਵੀ ਉਹਨਾਂ ਨੂੰ ਅਸੀਂ ਯਾਰ ਲਾਈਨ ਹਾਜ਼ਰੀ ਕਰ ਸਕਦੇ, ਉਹਨਾਂ ਦੀ ਧੌਣ ਤਾਂ ਨਹੀਂ ਵੱਢ ਸਕਦੇ, ਗਾਲਾਂ ਕੱਢਣ ਲੱਗ ਜਾਂਦਾ। ਅਸੀਂ ਆਖਿਆ ਇਹ ਵਰਡਿੰਗ ਕਿਹੜੀ ਆ ਪਹਿਲਾਂ ਤਾਂ, ਵੀ ਗਾਲਾਂ ਵਾਲਾ ਮਾਮਲਾ ਕੀ ਬਣ ਗਿਆ, ਵੀ ਤੂੰ ਸਾਨੂੰ ਗਾਲਾਂ ਕੱਢਣ ਲਈ ਸੱਦਿਆ? ਆਖੇ ਤੁਹਾਡੇ ਤੇ ਪਰਚਾ ਬਣਦਾ, ਤੁਸੀਂ ਵੀ ਗੱਡੀ ਤਾਂ ਘੇਰੀ ਆ ਨਾ, ਤੇ ਤੁਹਾਡੇ ਤੇ ਪਰਚਾ ਵੀ ਫਿਰ ਬਰਾਬਰ ਹੀ ਬਣੂਗਾ। ਅਸੀਂ ਆਖਿਆ ਕੋਈ ਨਹੀਂ, ਜੋ ਸਾਡੇ ਤੇ ਬਣਦਾ ਕਰ ਦਿਓ, ਵੀ ਇੱਥੇ ਕਾਨੂੰਨ ਦੋ ਆ। ਉਹਨਾਂ ਦਾ ਕਾਨੂੰਨ ਜਿਹਨੇ ਹੱਥ ਚ ਲਿਆ ਆਂਦਾ, ਉਹ ਕੁੜੀ ਵੇਖ ਲਓ ਸਸਪੈਂਡ ਕਰਤੀ। ਮੈਂ ਫਿਰ ਜੇ ਕੁੜੀ ਸਸਪੈਂਡ ਕਰਤੀ ਉਹਨਾਂ ਨੇ, ਫਿਰ ਕਾਨੂੰਨ ਕੁੜੀ ਵਾਸਤੇ ਤੇ ਇੱਥੋਂ ਦੇ ਪ੍ਰਸ਼ਾਸਨ ਵਾਸਤੇ, ਗੁਰਮੇਹਰ ਵਾਸਤੇ ਜਾਂ ਡੀਐਸਪੀ ਵਾਸਤੇ ਕੋਈ ਹੋਰ ਆ, ਇਹ ਹੀ ਸਾਨੂੰ ਦੱਸ ਦਿਓ। ਇਹਦੇ 'ਚ ਕੋਈ ਜਵਾਬ ਨਹੀਂ। ਅਖੇ ਫਿਰ ਹੁਣ ਮੇਰੇ ਮੂੰਹੋਂ ਨਿਕਲ ਗਈ ਗੱਲ। ਤੇ ਮੈਂ ਵਾਪਸ
ਉਹ ਉਹ ਹਾਂ ਉਹ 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 ਕਹਿ ਰਿਹਾ ਸੀ ਮੈਂ ਤਾਂ ਵੈਸੇ ਹੀ, ਆਪਾਂ ਕਹਿ ਦਿੰਦੇ ਜਿਵੇਂ ਪਿੰਡਾਂ ਵਾਲੇ ਦੇ ਮੂੰਹ ਤੇ ਗੱਲ ਕੋਈ ਰੱਟੀ ਹੁੰਦੀ ਹੈ, ਮੈਂ ਤਾਂ ਵੈਸੇ ਹੀ ਗੱਲ ਕਰੀ ਸੀ।
ਕਿ ਇਹ ਇਹ ਮੰਨ ਲਈਏ ਵੀ ਪੁਲਿਸ ਦੀ ਜਿਹੜੀ ਵਰਡਿੰਗ ਆ ਉਹ ਗਾਲਾਂ ਨਾਲ ਰੱਟੀ ਹੋਈ ਆ, ਵੀ ਮੂੰਹੋਂ ਲੋਕਾਂ ਨੂੰ ਦਬਾਉਣ ਦੇ ਲਈ ਕਾਨੂੰਨ ਵਿਖਾਉਂਦੇ ਤੇ ਗਾਲਾਂ ਨਾਲ ਦਬਾਇਆ ਜਾ ਸਕਦਾ। ਇਸ ਕਰਕੇ ਅਸੀਂ ਨਾ ਕਿਸੇ ਨੂੰ ਗਾਲ ਕੱਢਦੇ, ਅਸੀਂ ਤਾਂ ਧੀਆਂ ਭੈਣਾਂ ਦੇ ਮਸਲੇ ਲੈ ਕੇ ਆਉਣੇ ਸਮਾਜ ਦੇ ਵਿੱਚ। ਜੇ ਕੋਈ ਧੀ ਭੈਣ ਨਾਲ ਵਧੀਕੀ ਹੋਈ ਆ ਤਾਂ ਆਏ ਆ, ਜਮਾਂ ਅੱਗੇ ਨਹੀਂ ਕੋਈ ਥਾਣੇ ਦੇ ਅੱਗੇ ਆਇਆਗਾ। ਇਸ ਕਰਕੇ ਥਾਣੇਦਾਰ ਨਾਲੋਂ ਵੀ ਹੈਂਕੜ ਰਵੱਈਆ ਜਿਹੜਾ ਡੀਐਸਪੀ ਸੁਖਦੀਪ ਦਾ। ਇਸ ਕਰਕੇ ਹੁਣ ਬਾਈ ਅਸੀਂ ਇਹਦਾ ਸ਼ਹਿਰ ਦੇ ਵਿੱਚ ਮੁਜ਼ਾਹਰਾ ਕਰਕੇ ਇਹਦਾ ਪੁਤਲਾ ਸਾੜਾਂਗੇ ਹਜੇ।
ਇੱਕ ਤਾਂ ਇਹ ਵੀ ਕਿਹਾ ਜਾ ਰਿਹਾ ਇਹ ਤਾਂ ਵਿਹਲੇ ਲੋਕ ਆ, ਵਿਹਲੇ ਆ ਕੰਮ, ਜਾਣੀ ਕਿ ਆ ਕੇ ਹਰੇਕ ਜਗ੍ਹਾ ਧਰਨਾ ਲਾ ਲੈਂਦੇ ਆ, ਕੋਈ ਗੱਲ ਨਹੀਂ ਹੁੰਦੀ, ਕੋਈ ਬਾਤ ਨਹੀਂ ਹੁੰਦੀ।
ਨਹੀਂ ਜੀ, ਕਿ ਕਿਹੜਾ ਅਸੀਂ ਵੇ ਵਿਹਲਾ ਲਾਇਆ? ਜੇ ਅਸੀਂ ਤਾਂ ਇਨਸਾਫ ਮੰਗਦੇ, ਜੇ ਸਾਡੀ ਬੀਬੀ ਨੂੰ ਇਹਨਾਂ ਦੇ ਉਹਦੇ ਬੀਬੀ ਦੇ ਘਰੇ ਗਏ ਆ ਸਿਵਲ ਵਰਦੀ 'ਚ, ਅਸੀਂ ਤਾਂ ਧਰਨਾ ਲਾਇਆ। ਐਦੂ ਪਹਿਲਾਂ ਜਿਹੜਾ ਲਾ ਕੇ ਧੀ ਧੀਰੇ ਸਾਧ ਵਾਲੇ ਦੇ ਜਿਹੜਾ ਲਾ ਕੇ ਗਏ ਧਰਨਾ, ਉਹ ਕੀ ਵਿਹਲਾ ਸੀਗਾ ਵੀ ਇਹ ਆਂਦੇ ਵਿਹਲੇ ਹੁਣ ਆ ਇਹਦਾ ਪੁਤਲਾ ਫੂਕਣਾ ਅਸੀਂ? ਇਹ ਕੋਈ ਵਿਹਲੇ ਕਰਕੇ, ਇਹ ਵਧੀਕੀਆਂ ਕਰਦੇ ਕਰਕੇ ਇਹਨਾਂ ਦੇ ਪੁਤਲੇ ਫੂਕਦੇ ਆ। ਜੇ ਕੋਈ ਜਥੇਬੰਦੀ ਦੇ ਆਗੂ, ਜ਼ਿਲ੍ਹੇ ਦੇ ਆਗੂ ਜਾਂਦੇ ਆ ਗੱਲਬਾਤ ਕਰਨ, ਜੋ ਉਹਨਾਂ ਦੇ ਸਾਹਮਣੇ ਜਾਂ ਉਹਨਾਂ ਨੂੰ ਗਾਲਾਂ ਕੱਢਦੇ ਆ, ਤੇ ਜਿਹੜੀ ਆਮ ਪਬਲਿਕ ਜਾਂਦੀ ਹੋਊ ਉਹਨਾਂ ਦਾ ਕੀ ਬਣਦਾ ਹੋਊਗਾ? ਕੀ ਇਹ ਕੁਰਸੀ ਤੇ ਬਹਿਣ ਦੇ ਕਾਬਲ ਹੈਗੇ ਆ ਜਿਹੜੇ ਆਮ ਇਹ ਗਾਲਾਂ ਕੱਢੀ ਜਾਂਦੇ ਆ? ਇੱਥੇ ਆਵਾਂ ਨੇ ਵੀ ਅਸੀਂ ਤਾਂ ਇਕੱਲੇ ਗੁਰਮੇਹਰ ਤੇ ਸੀਗੇ, ਅਸੀਂ ਆਨੇ ਇਹਦਾ ਤਾਂ ਰਵੱਈਆ ਉਦੋਂ ਵੀ ਮਾੜਾ ਵੀ ਜਦੋਂ ਇਹ ਜਥੇਬੰਦੀ ਦੇ ਆਗੂਆਂ ਨੂੰ ਗਾਲਾਂ ਕੱਢੀ ਜਾਂਦਾ, ਤੇ ਆ ਫਿਰ ਆਮ ਪਬਲਿਕ ਦਾ ਕੀ ਬਣਦਾ ਹੋਊਗਾ?
ਜੀ, ਜੇਕਰ ਇਨਸਾਫ ਨਹੀਂ ਮਿਲਦਾ ਤੇ ਤੁਹਾਡਾ ਫਿਰ ਅਗਲਾ ਸੰਘਰਸ਼ ਕੀ ਹੋਊਗਾ ਹੁਣ?
ਅਗਲਾ ਸੰਘਰਸ਼ ਅਸੀਂ ਤੁਹਾਨੂੰ ਦੱਸ ਹੀ ਹਟੇ ਆ ਵੀ ਅਸੀਂ ਟਿਕ ਕੇ ਬੈਠਣ ਵਾਲੇ ਨਹੀਂ, ਅਸੀਂ ਕੁਛ ਲੈ ਕੇ ਜਾਣਾ। ਡੀਐਸਪੀ ਨੇ ਗਾਲਾਂ ਕੱਢੀਆਂ, ਡੀਐਸਪੀ ਦਾ ਸ਼ਹਿਰ 'ਚ ਮੁਜ਼ਾਹਰਾ ਕਰਕੇ ਪੁਤਲਾ ਸਾੜਾਂਗੇ।
ਜੀ,
ਪੁਤਲਾ ਸਾੜ ਕੇ ਉਦੋਂ ਅਗਲਾ ਐਕਸ਼ਨ ਫਿਰ ਅੱਗੇ ਸੋਚ ਲਾਂਗੇ ਕੀ ਕਰਨਾ, ਕਿਉਂਕਿ ਕਮੇਟੀ ਹਰ ਇੱਕ ਪੁਆਇੰਟ ਤੇ ਮੀਟਿੰਗ ਕਰਦੀ ਰਹਿੰਦੀ ਆ। ਮੀਟਿੰਗ ਕਰਕੇ ਜੇ ਜਾਂ ਵੀ ਸਾਡਾ ਲੋਕਾਂ ਦੀ ਰਾਏ ਦੇ ਮੁਤਾਬਕ ਸਿੱਟਾ ਬਣਦਾ, ਅਸੀਂ ਉਹ ਕੱਢਦੇ ਹੁੰਨੇ ਆ। ਅਸੀਂ ਪੱਤੇ ਲੁਕੋ ਕੇ ਨਹੀਂ ਖੇਡਦੇ, ਅਸੀਂ ਪੱਤੇ ਜਮਾਂ ਵਿਖਾ ਕੇ ਖੇਡਦੇ ਹੁੰਨੇ ਆ। ਸਾਡੀ ਜਥੇਬੰਦੀ ਦਾ ਇਹ ਅਨੁਸ਼ਾਸਨ ਤੇ ਵਿਧਾਨ ਹੀ ਸਾਨੂੰ ਜਿਤਾਉਂਦਾ। ਇਸ ਕਰਕੇ ਅਸੀਂ ਤਾਂ ਅਨੁਸ਼ਾਸਨ ਵਾਲੇ ਲੋਕ ਆ, ਅਸੀਂ ਇਹਨਾਂ ਨੂੰ ਗਾਲਾਂ ਦੁੱਪੜਾਂ ਦੇਣ ਵਾਲੇ ਲੋਕ ਨਹੀਂਗੇ। ਅਸੀਂ ਧੀਆਂ ਭੈਣਾਂ ਦੀ ਇੱਜ਼ਤ ਕਰਨ ਵਾਲੇ ਲੋਕ ਆ, ਅਸੀਂ ਇਹਨਾਂ ਨੂੰ ਕੰਧਾਂ ਟੱਪ ਕੇ ਧੀਆਂ ਭੈਣਾਂ ਦੇ ਥੱਪੜ ਮਾਰਨ ਵਾਲੇ ਲੋਕ ਨਹੀਂਗੇ। ਇਸ ਕਰਕੇ ਅਸੀਂ ਆਪਦੇ ਕੇਡਰ ਤੇ ਭਰੋਸਾ ਰੱਖਦੇ ਆ। ਇਹਨਾਂ ਨੂੰ ਆਪਦੀ ਵਰਦੀ ਦਾ ਭਰੋਸਾ ਹੋ ਸਕਦਾ, ਇਹਨਾਂ ਨੂੰ ਹੈਂਕੜ ਹੋ ਸਕਦੀ ਆ ਵੀ ਅਸੀਂ ਲੋਕਾਂ ਨੂੰ ਖਣੀ ਡਾਂਗ ਨਾਲ ਜਾਂ ਕਾਨੂੰਨ ਨਾਲ ਦਬਾ ਲਾਂਗੇ। ਕਾਨੂੰਨ ਨਾਲ ਜੇ ਦਬਾਉਣਾ ਹੁੰਦਾ, ਇੱਥੇ ਅੰਗਰੇਜ਼ਾਂ ਦਾ ਰਾਜ ਆ ਜਿਹੜਾ, ਫਿਰ ਸੰਤਾਲੀ ਚ ਲੋਕ ਆਜ਼ਾਦ ਹੋਏ ਆ ਨਾ, ਫਿਰ ਉਹਨਾਂ ਦਾ ਤਾਂ ਸੂਰਜ ਨਹੀਂ ਛਿਪਦਾ ਹੀ, ਖਾਲੀ ਹੱਥ ਲੋਕਾਂ ਨੇ ਜੋ ਭਜਾਤੇ, ਤੇ ਇਹ ਕੀ ਚੀਜ਼ ਆ ਬਈ? ਇਸ ਕਰਕੇ ਇਸ ਤਰ੍ਹਾਂ ਦੀਆਂ ਵਧੀਕੀਆਂ ਜਿਹੜੀਆਂ ਜਦੋਂ ਸਮੇਂ-ਸਮੇਂ ਤੇ ਜਾਬਰ ਉੱਠਦੇ ਆ ਤੇ ਜਾਬਰ ਰਾਂ ਦਾ ਜਵਾਬ ਦੇਣ ਦੇ ਲਈ ਜਿੰਨਾ ਲੋਕਾਂ ਤੇ ਜ਼ੁਲਮ ਹੁੰਦੇ, ਅਤਿਆਚਾਰ ਹੁੰਦਾ, ਉਹ ਲੋਕ ਉੱਠ ਕੇ ਉਹਦਾ ਜਵਾਬ ਦਿੰਦੇ। ਇਸ ਕਰਕੇ ਅਸੀਂ ਤਾਂ ਇਹਨਾਂ ਦੇ ਜਾਬਰ ਜ਼ੁਲਮ ਦਾ ਜਵਾਬ ਦੇਣ ਦੇ ਲਈ ਆਏ ਆ। ਜੇ ਉਹਦਾ ਜਾਬਰ ਦਾ ਜਵਾਬ ਨਾ ਦੇਵਾਂਗੇ, ਫਿਰ ਭਾਈ ਲੋਕਾਂ ਨੂੰ ਇਹ ਇਹ ਸਮਝ ਲੈਣਗੇ ਵੀ ਲੋਕਾਂ ਦੀ ਅਣਖ ਹੈ ਨਹੀਂਗੀ, ਪਰ ਅਸੀਂ ਅਣਖੀ ਲੋਕ ਆ। ਇਸ ਕਰਕੇ ਜਿੰਨਾ ਇਹਨੇ ਕੀਤਾ ਉਹਦਾ ਅਹਿਸਾਸ ਕਰਵਾਏ ਬਿਨਾਂ ਜਮਾਂ ਨਹੀਂ ਜਾਵਾਂਗੇ।
ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਜਾਣੀ ਕਿ ਓਨਾ ਤੱਕ ਅਸੀਂ ਥਾਣੇ ਦੇ ਗੇਟ ਅੱਗੇ ਡਟੇ ਰਵਾਂਗੇ, ਜਾਣੀ ਕਿ ਘਿਰਾਓ ਕਰਾਂਗੇ, ਜਾਣੀ ਕਿ ਅਗਲਾ ਸੰਘਰਸ਼ ਸਾਡਾ ਜੇ ਇਨਸਾਫ ਨਹੀਂ ਮਿਲਦਾ ਤੇ ਹੋਰ ਤਿੱਖਾ ਹੋਵੇਗਾ। ਨਵੀਂ ਵੀਡੀਓ ਦੇ ਨਾਲ ਫੇਰ ਮਿਲਦੇ ਹਾਂ, ਧੰਨਵਾਦ।